ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਸ਼ਾਲ ਸ਼ਰਮਾ। ਇਸ ਸਮੇਂ ਅਸੀਂ ਭੰਡਾਰੀ ਪੁਲ ਤੇ ਮੌਜੂਦ ਹਾਂ। ਕੁਝ ਦਿਨ ਪਹਿਲਾਂ ਹੀ ਇਸਲਾਮਾਬਾਦ ਪੁਲ ਦੇ ਉੱਤੇ ਐਕਸੀਡੈਂਟ ਹੁੰਦਾ ਹੈ, ਜਿਹਦੇ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਆ। ਅੱਜ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਡੈਡ ਬੋਡੀ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਰਿਵਾਰਿਕ ਮੈਂਬਰਾਂ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਇੱਕ ਲੜਕੀ ਅਤੇ ਇੱਕ ਲੜਕਾ ਐਕਟਿਵਾ ਤੇ ਸਵਾਰ ਸੀ। ਇੱਕ ਗੱਡੀ ਚਾਲਕ ਵੱਲੋਂ ਜ਼ੋਰਦਾਰ ਟੱਕਰ ਮਾਰੀ ਜਾਂਦੀ ਹੈ, ਜਿਹਦੇ ਕਰਕੇ ਰਾਤ 9:30 ਵਜੇ ਦੇ ਕਰੀਬ ਲੜਕੇ ਦੀ ਮੌਤ ਹੋ ਜਾਂਦੀ ਹੈ। ਇਨਸਾਫ ਮੰਗਦੇ ਹੋਇਆ ਪਰਿਵਾਰ ਨਜ਼ਰ ਆ ਰਿਹਾ। ਅੱਜ ਮਜਬੂਰੀ ਦੇ ਵਿੱਚ ਭੰਡਾਰੀ ਪੁਲ ਉਹਨਾਂ ਵੱਲੋਂ ਜਾਮ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਹਜੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ। ਜਿੰਨੀ ਦੇਰ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਏਗੀ, ਓਨੀ ਦੇਰ ਤੱਕ ਇਹ ਰਸਤਾ ਜਾਮ ਰਹੇਗਾ। ਤੁਸੀਂ ਦੇਖ ਸਕਦੇ ਜੇ ਕਿ ਪਰਿਵਾਰਿਕ ਮੈਂਬਰ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਆ, ਇਨਸਾਫ ਮੰਗਦੇ ਹੋਏ ਨਜ਼ਰ ਆ ਰਹੇ ਨੇ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਕਿ ਭੰਡਾਰੀ ਪੁਲ ਬਿਲਕੁਲ ਜਾਮ ਕਰ ਦਿੱਤਾ ਗਿਆ, ਜਿਹਦੇ ਕਰਕੇ ਆਵਾਜਾਈ ਬੰਦ ਹੋ ਗਈ ਹੈ। ਲੋਕਾਂ ਨੂੰ ਖਾਸਾ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਪਰ ਉਹਨਾਂ ਦਾ ਕਹਿਣਾ ਕਿ ਅਸੀਂ ਮਜਬੂਰ ਹੈ, ਮਜਬੂਰੀ ਦੇ ਵਿੱਚ ਸਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰਸਤਾ ਜਾਮ ਕੀਤਾ ਜਾ ਰਿਹਾ। ਸਿਰਫ ਤੇ ਸਿਰਫ ਪਰਿਵਾਰਿਕ ਮੈਂਬਰਾਂ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਹਾਂਜੀ ਸਰ, ਅੱਜ ਰਸਤਾ ਬੰਦ ਕੀਤਾ, ਕੀ ਕਾਰਨ ਹੈ, ਕਾਹਦੀ ਗੱਲੋਂ ਰਸਤਾ ਬੰਦ ਕੀਤਾ ਗਿਆ?
ਸਰ, ਰਸਤਾ ਇਸ ਕਰਕੇ ਬੰਦ ਕੀਤਾ ਗਿਆ, ਸਾਡੇ ਭਰਾ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਹਜੇ ਤੱਕ 4 ਦਿਨ ਹੋ ਗਏ, ਚੌਥਾ ਦਿਨ ਚੱਲਣ ਡਿਆ, ਇਨਸਾਫ ਹਜੇ ਤੱਕ ਨਹੀਂ ਮਿਲਿਆ। ਅੱਜ ਐਤਵਾਰ ਦਾ ਐਕਸੀਡੈਂਟ ਹੈ, ਚੌਥਾ ਦਿਨ ਹੈ ਅੱਜ, ਹਜੇ ਤੱਕ ਇਨਸਾਫ ਨਹੀਂ ਮਿਲਿਆ ਮੇਰੇ ਭਰਾ ਨੂੰ।
ਕੌਣ ਕੌਣ ਸੀ ਐਕਟਿਵਾ ਤੇ ਸਵਾਰ ਸੀ? ਤੇ
ਐਕਟਿਵਾ 'ਚ ਮੇਰੀ ਭੈਣ ਚਲਾ ਰਹੀ ਸੀ, ਛੋਟਾ ਭਰਾ ਪਿੱਛੇ ਬੈਠਾ ਸੀ। ਐਕਟਿਵਾ ਕਾਰ ਵਾਲਿਆਂ ਨੇ ਪਿੱਛੋਂ ਮਾਰਿਆ ਬੜਾ ਜ਼ਬਰਦਸਤ। ਤੁਸੀਂ ਜਾ ਕੇ ਹਜੇ ਵੀ ਵੇਖ ਸਕਦੇ ਇਸਲਾਮਾਬਾਦ ਪੁਲ ਦੇ ਉੱਤੇ ਖੂਨ ਇੰਨਾ ਪਿਆ ਆ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਹਜੇ ਤੱਕ ਖੂਨ ਨਹੀਂ ਖਤਮ ਹੋਇਆ।
ਲੜਕੀ ਪੁਲ ਤੋਂ ਹੇਠਾਂ ਡਿੱਗ ਗਈ ਜੀ?
ਕੁੜੀ, ਮੇਰੀ ਭੈਣ ਪੁਲ ਤੋਂ ਥੱਲੇ ਡਿੱਗੀ ਕਿ 15 16 ਫੁੱਟ ਥੱਲੇ ਡਿੱਗੀ ਆ। ਔਰ ਡਾਕਟਰਾਂ ਨੇ ਔਰ ਚੈਸਟ, ਬਾਹਾਂ, ਚੂਲਾ ਸਾਰਾ ਡੈਮੇਜ ਹੋਇਆ ਪਿਆ। ਡਾਕਟਰਾਂ ਨੇ ਹਜੇ ਤੱਕ ਇਹ ਵੀ ਗੱਲ ਕਹੀ ਹੋਈ ਹੈ ਕਿ ਕੋਈ ਪਤਾ ਨਹੀਂ।
ਅੱਛਾ, ਕਿ ਦੋਵੇਂ ਹੀ, ਮੈਂ ਕਿ ਲੜਕੇ ਦੀ ਮੌਤ ਹੋ ਗਈ ਹੈ?
ਹਾਂ, ਤੇ ਲੜਕੀ ਦਾ ਹਜੇ ਕੋਈ ਪਤਾ ਨਹੀਂ।
ਕੁੜੀ ਵੀ ਸੀਰੀਅਸ ਹੈ ਭਾਜੀ।
ਆਪਾਂ ਕੁੜੀ ਬਹੁਤ ਜ਼ਿਆਦਾ ਸੀਰੀਅਸ ਹੈਗੀ ਸਾਡੀ ਭੈਣ।
ਬਹੁਤ ਜ਼ਿਆਦਾ ਕੁੜੀ ਸੀਰੀਅਸ ਹੈ।
ਤੁਸੀਂ ਦੇਖ ਸਕਦੇ ਜੇ ਕਿ ਪਰਿਵਾਰਿਕ ਮੈਂਬਰਾਂ ਵੱਲੋਂ ਰਸਤਾ ਬੰਦ ਕਰ ਦਿੱਤਾ ਗਿਆ। ਇੱਧਰ ਲੋਕ ਬਹਿਸਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਤੇ ਜ਼ਰੂਰੀ ਕੰਮ ਜਾਣਾ ਹੈਗਾ ਉਸ ਕਰਕੇ, ਪਰ ਜਿਨ੍ਹਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਸਿਰਫ ਤੇ ਸਿਰਫ ਇਨਸਾਫ ਮੰਗਦੇ ਪਏ ਹਾਂ। ਹੱਥ ਜੋੜ ਕੇ ਲੋਕਾਂ ਨੂੰ ਵਾਪਸ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿਰਫ ਤੇ ਸਿਰਫ ਇਨਸਾਫ ਮੰਗਿਆ ਜਾ ਰਿਹਾ ਹੈ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਕਿ ਪੁਲਿਸ ਅਧਿਕਾਰੀਆਂ ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਤੇ ਆਓ ਪੁਲਿਸ ਅਧਿਕਾਰੀਆਂ ਨਾਲ ਵੀ ਜਾਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਰ, ਕਾਹਦੀ ਗੱਲੋਂ ਧਰਨਾ ਲਗਾਇਆ ਗਿਆ ਹੈ ਤੇ ਕਿਉਂ, ਕਿੱਥੇ ਲਗਾਇਆ ਗਿਆ ਹੈ?
ਭੰਡਾਰੀ ਪੁਲ ਤੇ ਇਹਨਾਂ ਨੇ ਡੈੱਡ ਬੋਡੀ ਰੱਖ ਕੇ ਰਸਤਾ ਜਾਮ ਕੀਤਾ ਆ। ਇਹਨਾਂ ਦਾ ਕੋਈ ਐਕਸੀਡੈਂਟ ਹੋਇਆ ਸੀ ਗੇਟ ਹਕੀਮਾ ਥਾਣੇ ਦੇ ਏਰੀਏ 'ਚ।
ਤੇ ਉਹਦੇ ਰਿਲੇਟਿੰਗ ਆ ਮੈਡਮ ਆ ਗਏ ਨੇ, ਤੁਸੀਂ ਉਹਨਾਂ ਕੋਲੋਂ ਜ਼ਿਆਦਾ ਡਿਟੇਲ ਲੈ ਸਕਦੇ ਹੋ। ਐਸਐਚਓ ਗੇਟ ਹਕੀਮਾ ਮੌਕੇ ਤੇ ਹਾਜ਼ਰ ਨੇ, ਅਸੀਂ ਤਾਂ ਟ੍ਰੈਫਿਕ ਰੈਗੂਲੇਟ ਕਰ ਰਹੇ ਹਾਂ ਇੱਥੇ।
ਤੇ ਰਸਤਾ ਬਿਲਕੁਲ ਜਾਮ ਕਰ ਦਿੱਤਾ ਗਿਆ ਜੀ?
ਬਿਲਕੁਲ ਜੀ, ਉੱਧਰ ਰਸਤਾ ਥੱਲੇ ਨੂੰ ਖੁੱਲਿਆ ਆ। ਆਹ ਜਲੰਧਰ ਰੋਡ ਵਾਲਾ ਫਲਾਈਓਵਰ ਜਾਮ ਆ, ਪਿੱਛੋਂ ਟ੍ਰੈਫਿਕ ਡਾਈਵਰਟ ਕਰਕੇ ਹੁਕਮ ਸਿੰਘ ਰੋਡ ਨੂੰ ਕੀਤੀ ਹੋਈ ਹੈ। ਇਧਰੋਂ ਵੀ ਹਾਲ ਬਾਜ਼ਾਰ ਦੇ ਥਾਣੀ ਟ੍ਰੈਫਿਕ ਜਿਹੜੀ ਅਸੀਂ ਭੇਜ ਰਹੇ ਹਾਂ।
ਡੈਡ ਬੋਡੀ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸਰ?
ਬਿਲਕੁਲ, ਉਹ ਐਸਐਚਓ ਗੇਟ ਹਕੀਮਾ ਮੌਕੇ ਤੇ ਹੈਗੇ ਨੇ, ਉਹ ਇਨਸੀਡੈਂਟਸ ਬਾਰੇ ਤੁਹਾਨੂੰ ਉਹ ਜਾਣਕਾਰੀ ਦੇ ਸਕਦੇ ਆ।
ਦੇਖੋ, ਪੁਲਿਸ ਅਧਿਕਾਰੀ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਭੰਡਾਰੀ ਪੁਲ ਜਾਮ ਕਰ ਦਿੱਤਾ ਗਿਆ। ਭੰਡਾਰੀ ਪੁਲ ਜਾਮ ਕਰਨ ਦਾ ਮਤਲਬ ਹੈ ਕਿ ਪੂਰਾ ਅੰਮ੍ਰਿਤਸਰ ਨੂੰ ਜਾਮ ਕਰ ਦਿੱਤਾ ਗਿਆ ਹੈ। ਇਸ ਸਮੇਂ ਪਰਿਵਾਰਿਕ ਮੈਂਬਰ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰ ਰਹੇ ਨੇ ਤੇ ਕਈ ਥਾਣਿਆਂ ਦੀ ਪੁਲਿਸ ਵੀ ਇੱਥੇ ਪਹੁੰਚ ਗਈ ਹੈ, ਪਰ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਗ੍ਰਿਫਤਾਰੀ ਨਹੀਂ ਹੁੰਦੀ, ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਡੈੱਡ ਬੋਡੀ ਰੱਖ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾਏਗਾ।